ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV ਤੇ ਇਸ ਵੇਲੇ ਦੀ ਵੱਡੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਜੀ ਹਾਂ, ਕੱਲ USA ਤੋਂ ਭਾਰਤੀ ਪ੍ਰਵਾਸੀਆਂ ਨੂੰ ਡਿਪੋਰਟ ਕਰ ਦਿੱਤਾ ਗਿਆ ਸੀ ਤੇ ਹੁਣ ਇਹਨਾਂ ਲਈ ਇੱਕ ਹੋਰ ਵੱਡੀ ਪਰੇਸ਼ਾਨੀ ਖੜੀ ਹੋ ਚੁੱਕੀ ਹੈ। ਇਹ ਭਾਰਤੀ ਪ੍ਰਵਾਸੀ ਹੁਣ 20 ਹੋਰ ਦੇਸ਼ਾਂ ਦੇ ਵਿੱਚ ਐਂਟਰੀ ਨਹੀਂ ਕਰ ਸਕਣਗੇ। ਜੀ ਹਾਂ, 20 ਹੋਰ ਦੇਸ਼ਾਂ ਦੇ ਵਿੱਚ ਇਹਨਾਂ ਭਾਰਤੀ ਪ੍ਰਵਾਸੀਆਂ ਦੀ ਐਂਟਰੀ ਨਹੀਂ ਹੋਏਗੀ। ਦੱਸ ਦਈਏ ਕਿ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਰਗੇ ਵੱਡੇ ਦੇਸ਼ਾਂ ਦੇ ਵਿੱਚ ਇਹ ਭਾਰਤੀ ਪ੍ਰਵਾਸੀ ਹੁਣ ਨਹੀਂ ਜਾ ਸਕਣਗੇ। ਇਸ ਦਾ ਵੱਡਾ ਕਾਰਨ ਇਹ ਕਿ USA ਦੀ ਵੀਜ਼ਾ ਪਾਲਿਸੀ ਹੋਰ ਵੀ ਦੇਸ਼ ਫੋਲੋ ਕਰਦੇ ਨੇ, ਜਿਸ ਕਰਕੇ ਇਹਨਾਂ ਭਾਰਤੀਆਂ ਪ੍ਰਵਾਸੀਆਂ ਦੀ ਸਾਰਾ ਰਿਕਾਰਡ ਜਿਹੜਾ ਹੈ ਉਹ ਦਰਜ ਹੋ ਚੁੱਕਿਆ ਹੈ, ਜਿਸ ਦੇ ਕਾਰਨ ਇਹ ਹੁਣ ਹੋਰ ਦੇਸ਼ਾਂ ਵਿੱਚ ਐਂਟਰ ਨਹੀਂ ਕਰ ਸਕਦੇ। ਔਰ ਦੱਸ ਦਈਏ ਕਿ ਇਹਨਾਂ ਭਾਰਤੀ ਪ੍ਰਵਾਸੀਆਂ ਦੇ ਲਈ ਇੱਕ ਵੱਡੀ ਮੁਸ਼ਕਿਲ ਖੜੀ ਹੋ ਗਈ ਹੈ। ਇਹ ਹੁਣ ਵੀ ਹੋਰ ਦੇਸ਼ਾਂ ਦੇ ਵਿੱਚ ਐਂਟਰ ਨਹੀਂ ਕਰ ਪਾਣਗੇ। ਅਗਰ ਲੀਗਲ ਵੇ ਦੇ ਨਾਲ ਵੀ ਇਹ ਹੋਰ ਦੇਸ਼ਾਂ ਵਿੱਚ ਜਾਣ ਦਾ ਪ੍ਰਯਾਸ ਕਰਦੇ ਹਨ ਤਾਂ ਇਹਨਾਂ ਨੂੰ ਕੋਈ ਵੀ ਐਂਟਰੀ ਨਹੀਂ ਮਿਲੇਗੀ। ਸੋ ਬਹੁਤ ਵੱਡੀ ਇਸ ਵੇਲੇ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੱਲ ਹੀ USA ਤੋਂ ਭਾਰਤੀ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਦੇ ਵਿੱਚ ਪੰਜਾਬ, ਗੁਜਰਾਤ, ਮਹਾਰਾਸ਼ਟਰ ਦੇ ਕਈ ਨੌਜਵਾਨ ਜੋ ਕਿ ਡਿਪੋਰਟ ਹੋ ਕੇ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਲੈਂਡ ਹੋਏ ਸੀ, ਉਹਨਾਂ ਲਈ ਇੱਕ ਹੋਰ ਵੱਡਾ ਝਟਕਾ ਜਿਹੜਾ ਹੈ ਉਹ ਲੱਗਿਆ ਹੈ। ਤੇ ਦੱਸ ਦਈਏ ਕਿ 20 ਦੇਸ਼ਾਂ ਦੇ ਵਿੱਚ ਇਹਨਾਂ ਨੂੰ ਐਂਟਰੀ ਨਹੀਂ ਮਿਲੇਗੀ। ਕੈਨੇਡਾ ਦੀ ਗੱਲ ਕਰ ਲਈਏ ਤਾਂ ਕੈਨੇਡਾ ਦੇ USA ਦੇ ਨਾਲ ਰਿਲੇਸ਼ਨ ਬਹੁਤ ਫਰੈਂਡਲੀ ਨੇ, ਜਿਸ ਦੇ ਕਰਕੇ ਵੀਜ਼ਾ ਪਾਲਿਸੀ ਜਿਹੜੀ USA ਦੀ ਹੈ ਉਹ ਕੈਨੇਡਾ ਵੀ ਫੋਲੋ ਕਰਦਾ ਹੈ, ਤਾਂ ਇਸ ਦਾ ਸਾਰਾ ਰਿਕਾਰਡ ਜਿਹੜਾ ਹੈ ਦਰਜ ਹੋ ਚੁੱਕਿਆ ਹੈ। ਅਗਰ ਜਿਹੜੇ ਇਹ ਨੌਜਵਾਨ ਨੇ ਦੁਬਾਰਾ ਹੋਰ ਕਿਸੇ ਕੰਟਰੀ ਦੇ ਵਿੱਚ ਜਾਣ ਦਾ ਪ੍ਰਯਾਸ ਕਰਦੇ ਨੇ ਤਾਂ ਇਹਨਾਂ ਨੂੰ ਕੋਈ ਵੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਔਰ ਦੂਸਰੇ ਦੇਸ਼ਾਂ ਵਿੱਚ ਇਹ ਐਂਟਰ ਨਹੀਂ ਕਰ ਪਾਣਗੇ। ਦੱਸ ਦਈਏ ਕਿ ਇਹਨਾਂ ਦੇ ਪਾਸਪੋਰਟ ਜੋ ਬਾਇਓਮੈਟ੍ਰਿਕਸ ਨੇ ਉਹ ਦਰਜ ਹੋ ਚੁੱਕੇ ਨੇ ਤੇ ਅਗਰ ਇਹ ਦੁਬਾਰਾ ਨਵਾਂ ਪਾਸਪੋਰਟ ਵੀ ਬਣਾ ਕੇ ਦੂਸਰੇ ਦੇਸ਼ਾਂ ਵਿੱਚ ਜਾਣ ਦੀ ਕੋਸ਼ਿਸ਼ ਕਰਨਗੇ ਤਾਂ ਇਹਨਾਂ ਨੂੰ ਕੋਈ ਵੀ ਐਂਟਰੀ ਜਾਂ ਪਾਸਪੋਰਟ ਲਈ ਵੀਜ਼ਾ ਨਹੀਂ ਮਿਲੇਗਾ। ਔਰ ਬਹੁਤ ਵੱਡਾ ਫੈਸਲਾ ਹੈ ਜੋ ਕਿ USA ਦੀ ਸਰਕਾਰ ਦੇ ਵੱਲੋਂ ਲਿਆ ਗਿਆ ਸੀ ਕਿ ਡਿਪੋਰਟ ਕੀਤੇ ਗਏ ਸੀ ਜੋ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਗਲਤ ਟਰੈਵਲ ਏਜੰਟਾਂ ਦੇ ਹੱਥੇ ਚੜ੍ਹ ਕੇ, ਡੰਕੀ ਲਗਾ ਕੇ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਐਂਟਰ ਹੁੰਦੇ ਨੇ, ਤੇ ਉਹਨਾਂ ਲਈ ਇੱਕ ਹੋਰ ਜਿਹੜੀ ਅਹਿਮ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਇਹ ਹੋਰ ਦੇਸ਼ਾਂ ਦੇ ਵਿੱਚ ਨਹੀਂ ਜਾ ਸਕਣਗੇ। ਇਸ ਤੋਂ ਇਲਾਵਾ ਇੱਕ ਹੋਰ ਵੱਡਾ ਸਵਾਲ ਖੜਾ ਹੁੰਦਾ ਕਿ ਆਖਿਰ ਜਿਹੜੇ ਨੌਜਵਾਨ ਭਾਰਤੀ ਪ੍ਰਵਾਸੀ, ਇਸ ਤੋਂ ਇਲਾਵਾ ਇੱਕ ਹੋਰ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਆਖਿਰ ਇਹ ਨੌਜਵਾਨ ਜੋ ਭਾਰਤੀ ਪ੍ਰਵਾਸੀ ਇੱਥੇ ਪਹੁੰਚ ਗਏ ਹਨ, ਕੀ ਇਹਨਾਂ ਤੇ ਕਾਰਵਾਈ ਹੋਵੇਗੀ? ਅਸੀਂ ਤੁਹਾਨੂੰ ਇਹ ਵੀ ਵਿਚਾਰ ਸਹਿਤ ਜਾਣਕਾਰੀ ਦਵਾਂਗੇ ਕਿ ਕਿਹੜੇ-ਕਿਹੜੇ ਭਾਰਤੀ ਪ੍ਰਵਾਸੀ ਜੋ ਕਿ ਇੱਥੇ ਪਹੁੰਚੇ ਨੇ, ਉਹਨਾਂ ਤੇ ਕਾਰਵਾਈ ਕੀਤੀ ਜਾਏਗੀ ਜਾਂ ਨਹੀਂ। ਦੱਸ ਦਈਏ ਕਿ ਜੋ ਭਾਰਤੀ ਪ੍ਰਵਾਸੀ ਟੂਰਿਸਟ ਵੀਜ਼ਾ ਲਗਾ ਕੇ ਇੱਥੋਂ ਗਏ ਸੀ ਤੇ ਉੱਥੇ ਉਹਨੇ ਆਪਣਾ USA ਦੇ ਵਿੱਚ ਵੀਜ਼ਾ ਐਕਸਟੈਂਡ ਕਰਵਾ ਲਿਆ ਸੀਗਾ, ਉਹਨਾਂ ਤੇ ਕੋਈ ਵੀ ਕਾਰਵਾਈ ਇੰਡੀਅਨ ਗਵਰਨਮੈਂਟ ਦੇ ਵੱਲੋਂ ਨਹੀਂ ਕੀਤੀ ਜਾਏਗੀ, ਕਿਉਂਕਿ ਜੋ ਉਹਨਾਂ ਨੇ ਅਪਰਾਧ ਕੀਤਾ ਹੈ ਉਹ USA ਦੀ ਧਰਤੀ ਤੇ ਕੀਤਾ ਹੈ। ਇੰਡੀਆ ਦੇ ਵਿੱਚ ਉਹਨਾਂ ਨੇ ਕੋਈ ਵੀ ਅਪਰਾਧ ਨਹੀਂ ਕੀਤਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ। ਇਸ ਤੋਂ ਇਲਾਵਾ ਜੋ ਕੋਈ ਵੀ ਇੰਡੀਆ ਦੇ ਵਿੱਚ ਕੋਈ ਕ੍ਰਾਈਮ ਕਰਕੇ ਜਾਂ ਫਿਰ ਕਿਸੇ ਫੇਕ ਡਾਕੂਮੈਂਟਸ ਦਾ ਸਹਾਰਾ ਲੈ ਕੇ USA ਦੇ ਵਿੱਚ ਐਂਟਰ ਹੋਏ ਸੀ, ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ ਹੈ, ਉਹਨਾਂ ਤੇ ਇੰਡੀਆ ਦੇ ਵਿੱਚ ਵੀ ਕਾਰਵਾਈ ਕੀਤੀ ਜਾਏਗੀ। ਤੇ ਦੱਸ ਦਈਏ ਕਿ ਕੱਲ੍ਹ ਤੋਂ ਹੀ ਜਦੋਂ ਭਾਰਤੀ ਪ੍ਰਵਾਸੀ ਇੱਥੇ ਪਹੁੰਚੇ ਸੀ, ਉਹਨਾਂ ਤੇ ਕਾਫੀ ਬਹੁਤ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੁਲਿਸ ਵੱਲੋਂ ਇਨਵੈਸਟੀਗੇਸ਼ਨ ਜਾਰੀ ਹੈ। ਤਾਂ ਇਹ ਦੋ ਤੱਥ ਸਾਹਮਣੇ ਆਏ ਨੇ ਕਿ ਕਿੰਨਾ ਭਾਰਤੀਆਂ ਪ੍ਰਵਾਸੀਆਂ ਤੇ ਇਹਨਾਂ ਦੇ ਵਿੱਚੋਂ ਕਾਰਵਾਈ ਹੋਏਗੀ ਅਤੇ ਕਿੰਨਾ ਭਾਰਤੀਆਂ ਪ੍ਰਵਾਸੀਆਂ ਤੇ ਕਾਰਵਾਈ ਨਹੀਂ ਹੋਏਗੀ। ਤੇ ਦੱਸ ਦਈਏ ਕਿ ਜੋ ਇੱਥੋਂ ਲੀਗਲ ਵੇ ਦੇ ਨਾਲ ਗਏ ਨੇ ਤੇ ਉੱਥੇ ਜਾ ਕੇ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਹੈ, ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਏਗੀ, ਕਿਉਂਕਿ ਇੰਡੀਆ ਦੇ ਵਿੱਚ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ। ਸੋ ਇੱਥੇ ਉਹਨਾਂ ਨੂੰ ਕੋਈ ਵੀ ਇਸ ਗੱਲ ਦੀ ਸਜ਼ਾ ਦੇਣ ਦਾ ਮਤਲਬ ਨਹੀਂ ਬਣਦਾ। ਅਗਰ ਦੂਸਰੇ ਤੱਥ ਦੀ ਗੱਲ ਕਰ ਲਈਏ ਤਾਂ ਦੂਸਰੇ ਪਾਸੇ ਉਹ ਪ੍ਰਵਾਸੀ ਜੋ ਕਿ ਫੇਕ ਡਾਕੂਮੈਂਟਸ ਦਾ ਸਹਾਰਾ ਲੈ ਕੇ ਜਾਂ ਕੋਈ ਕ੍ਰਾਈਮ ਕਰਕੇ ਇੰਡੀਆ ਤੋਂ ਡੰਕੀ ਲਗਾ ਕੇ USA ਦੇ ਵਿੱਚ ਐਂਟਰ ਹੋਏ ਸੀ, ਉਹਨਾਂ ਵੱਲੋਂ ਸਖਤ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਇਸ ਦੇ ਇਲਾਵਾ ਉਹਨਾਂ ਨੂੰ 20 ਦੇਸ਼ਾਂ ਦੇ ਵਿੱਚ ਬੈਨ ਤਾਂ ਕਰ ਹੀ ਦਿੱਤਾ ਗਿਆ ਹੈ, ਇਸ ਦੇ ਨਾਲ ਨਾਲ ਉਹ ਹੁਣ ਹੋਰ ਕਿਸੇ ਹੋਰ ਦੇਸ਼ ਦੇ ਵਿੱਚ ਐਂਟਰ ਨਹੀਂ ਕਰ ਪਾਣਗੇ। ਸੋ ਇਹ ਵੱਡਾ ਸਵਾਲ ਖੜ੍ਹਾ ਹੁੰਦਾ ਹੈ ਕਿ USA ਨੇ ਜੋ ਫੈਸਲਾ ਲਿਆ ਹੈ, ਇਸ ਦਾ ਅਸਰ ਭਾਰਤੀ ਪ੍ਰਵਾਸੀਆਂ ਤੇ ਤਾਂ ਦੇਖਣ ਨੂੰ ਮਿਲੇਗਾ ਹੀ, ਇਸ ਦੇ ਨਾਲ ਨਾਲ ਉਹਨਾਂ ਦਾ ਭਵਿੱਖ ਵੀ ਕਿਤੇ ਨਾ ਕਿਤੇ ਖਰਾਬ ਹੋਵੇਗਾ। ਔਰ ਇਸ ਦੇ ਨਾਲ ਹੀ ਇੱਥੋਂ ਦੀ ਸਰਕਾਰ ਨੂੰ ਵੀ ਫੈਸਲੇ ਲੈਣੇ ਚਾਹੀਦੇ ਨੇ ਕਿ ਤਾਂ ਜੋ ਇਹਨਾਂ ਨੌਜਵਾਨਾਂ ਦਾ ਭਵਿੱਖ ਨਾ ਖਰਾਬ ਹੋਏ। ਸੋ ਇਹ ਖਬਰ ਸਾਹਮਣੇ ਆ ਰਹੀ ਹੈ ਕਿ 20 ਦੇਸ਼ਾਂ ਦੇ ਵਿੱਚ ਇਹਨਾਂ ਦੀ ਐਂਟਰੀ ਜਿਹੜੀ ਹੈ ਨਹੀਂ ਹੋਏਗੀ। ਔਰ ਦੱਸ ਦਈਏ ਕਿ ਕੱਲ੍ਹ ਹੀ USA ਤੋਂ ਭਾਰਤੀ ਪ੍ਰਵਾਸੀ ਜੋ ਕਿ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚੇ ਸਨ ਔਰ ਅੱਗੋਂ ਆਪਣੇ ਆਪਣੇ ਪਿੰਡਾਂ ਥਾਵਾਂ ਤੇ ਗਏ ਨੇ ਔਰ ਸਾਰਿਆਂ ਦੀਆਂ ਵੱਖਰੀਆਂ ਵੱਖਰੀਆਂ ਮੁਸ਼ਕਿਲਾਂ ਨੇ, ਲੇਕਿਨ ਇਹਨਾਂ ਲਈ ਇੱਕ ਹੋਰ ਵੱਡਾ ਝਟਕਾ ਹੈ ਕਿ ਅਗਰ ਇਹ ਦੁਬਾਰਾ ਬਾਹਰ ਜਾਣ ਦੀ ਸੋਚ ਰਹੇ ਨੇ ਤਾਂ ਇਹਨਾਂ ਨੂੰ ਕਿਸੇ ਵੀ ਹੋਰ ਕੰਟਰੀ ਦਾ ਵੀ ਵੀਜ਼ਾ ਨਹੀਂ ਮਿਲੇਗਾ। ਔਰ ਇਹਨਾਂ ਦੇ ਵਿੱਚ ਵੱਡੀਆਂ ਕੰਟਰੀਆਂ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, UK ਦੀ ਗੱਲ ਕਰੀਏ ਤਾਂ ਇਹਨਾਂ ਦੇਸ਼ਾਂ ਦੇ ਵਿੱਚ ਇਹਨਾਂ ਨੂੰ ਬਿਲਕੁਲ ਵੀ ਵੀਜ਼ਾ ਜਿਹੜਾ ਹੈ ਉਹ ਨਹੀਂ ਪ੍ਰਾਪਤ ਹੋਵੇਗਾ। ਇਸ ਤੋਂ ਇਲਾਵਾ ਗੱਲ ਕਰ ਲੈਂਦੇ ਹਾਂ ਕਿ ਇਹਨਾਂ ਦੇ ਵਿੱਚ ਐਕਸ਼ਨ ਕਿਹਦੇ ਤੇ ਹੋਵੇਗਾ, ਕਿਉਂਕਿ ਕੱਲ੍ਹ ਬਹੁਤ ਸਾਰੇ ਸਵਾਲ ਖੜ੍ਹੇ ਹੋ ਰਹੇ ਸੀ ਕਿ ਆਖਿਰਕਾਰ ਜੋ ਭਾਰਤੀ ਪ੍ਰਵਾਸੀ ਇੱਥੇ ਪਹੁੰਚਣਗੇ, ਕਿੰਨਾ ਭਾਰਤੀਆਂ ਪ੍ਰਵਾਸੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਜਾਏਗਾ ਔਰ ਕਿੰਨਾ ਨੂੰ ਘਰ ਭੇਜ ਦਿੱਤਾ ਜਾਵੇਗਾ। ਔਰ ਇਸ ਤੋਂ ਬਾਅਦ ਅਸੀਂ ਪਰਿਵਾਰਾਂ ਨਾਲ ਵੀ ਗੱਲਬਾਤ ਕੀਤੀ, ਪਰਿਵਾਰਾਂ ਨਾਲ ਗੱਲਬਾਤ ਕਰਕੇ ਪਤਾ ਚੱਲਿਆ ਕਿ ਉਹ ਗਲਤ ਟਰੈਵਲ ਏਜੰਟਾਂ ਦੇ ਹੱਥੇ ਚੜ੍ਹ ਗਏ ਸੀ, ਜਿਸ ਦੇ ਕਾਰਨ ਉਹਨਾਂ ਨੂੰ ਵੀ ਨਹੀਂ ਸੀ ਪਤਾ ਕਿ ਉਹ ਇਲੀਗਲ ਵੇ ਦੇ ਨਾਲ ਜਾ ਰਹੇ ਨੇ। ਔਰ ਜਿਨ੍ਹਾਂ ਨੂੰ ਪਤਾ ਸੀਗਾ ਕਿ ਉਹ ਡੰਕੀ ਲਗਾ ਕੇ ਜਾ ਰਹੇ ਨੇ ਔਰ ਪਨਾਮਾ ਦੇ ਬਾਰਡਰ ਪਾਰ ਕੀਤੇ ਨੇ ਜਿਨ੍ਹਾਂ ਨੇ, ਉਹਨਾਂ ਤੇ ਐਕਸ਼ਨ ਲਿਆ ਜਾਵੇਗਾ, ਕਿਉਂਕਿ ਇੰਡੀਅਨ ਗਵਰਨਮੈਂਟ ਨੇ ਵੀ ਫੈਸਲਾ ਲਿਆ ਹੈ ਕਿ ਜੋ ਕਿ ਗਲਤ ਟਰੈਵਲ ਏਜੰਟਾਂ ਦੇ ਹੱਥੇ ਚੜ੍ਹ ਜਾਂਦੇ ਨੇ, ਉਹਨਾਂ ਦੇ ਖਿਲਾਫ ਹੁਣ ਸਖਤ। ਇਸ ਦੇ ਨਾਲ ਹੀ ਅੰਮ੍ਰਿਤਸਰ ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਦਾ ਬਿਆਨ ਵੀ ਸਾਹਮਣੇ ਆਇਆ ਸੀ। ਉਹਨਾਂ ਨੇ ਕਿਹਾ ਸੀ ਕਿ ਸਰਕਾਰ ਨੂੰ ਵੱਧ ਤੋਂ ਵੱਧ ਨੌਜਵਾਨਾਂ ਲਈ ਆਪਣੇ ਹੀ ਦੇਸ਼ ਵਿੱਚ ਰੋਜ਼ਗਾਰ ਦੇ ਮੌਕੇ ਪੈਦਾ ਕਰਨੇ ਚਾਹੀਦੇ ਹਨ, ਤਾਂ ਜੋ ਨੌਜਵਾਨ ਵਿਦੇਸ਼ ਜਾਣ ਦੀ ਚਾਹਤ ਨਾ ਰੱਖਣ ਔਰ ਵੱਧ ਤੋਂ ਵੱਧ ਆਪਣੇ ਦੇਸ਼ ਵਿੱਚ ਹੀ ਰਹਿ ਕੇ ਕੰਮ ਕਰਨ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰਿਆਂ ਦੇ ਬਿਆਨ ਸਾਹਮਣੇ ਆਏ ਸੀ, ਜਿਨ੍ਹਾਂ ਨੇ ਇਹ ਬਿਆਨ ਦਿੱਤੇ ਸੀ ਕਿ ਹੁਣ ਵਿਦੇਸ਼ਾਂ ਦੇ ਵਿੱਚ ਜਿੱਥੇ USA ਤੋਂ ਡਿਪੋਰਟ ਕਰ ਦਿੱਤਾ ਗਿਆ ਹੈ, ਉਸ ਦੇ ਨਾਲ ਨਾਲ ਇਹ ਭਾਰਤੀ ਪ੍ਰਵਾਸੀ ਹੁਣ ਹੋਰ ਦੇਸ਼ਾਂ ਦੇ ਵਿੱਚ ਵੀ ਨਹੀਂ ਜਾ ਸਕਣਗੇ, ਕਿਉਂਕਿ ਇਹਨਾਂ ਭਾਰਤੀਆਂ ਪ੍ਰਵਾਸੀਆਂ ਦਾ ਰਿਕਾਰਡ ਦਰਜ ਹੋ ਚੁੱਕਿਆ ਹੈ। ਔਰ ਦੱਸ ਦਈਏ ਕਿ ਜਦੋਂ ਵੀ ਅਸੀਂ ਵੀਜ਼ਾ ਅਪਲਾਈ ਕਰਦੇ ਹਾਂ ਤੇ ਉਹਦੇ ਵਿੱਚ ਬਹੁਤ ਸਾਰੇ ਕੁਐਸਚਨੇਅਰ ਹੁੰਦੇ ਨੇ, ਜਿਸ ਦੇ ਵਿੱਚ ਆਨਸਰਿੰਗ ਕਰਨੀ ਹੁੰਦੀ ਹੈ। ਉਹਦੇ ਵਿੱਚ ਦੱਸਣਾ ਹੁੰਦਾ ਹੈ ਕਿ ਤੁਸੀਂ ਪਹਿਲਾਂ ਕਿਸੇ ਕੰਟਰੀ ਤੋਂ ਡਿਪੋਰਟ ਹੋਏ ਹੋ ਜਾਂ ਨਹੀਂ, ਜਾਂ ਤੁਸੀਂ ਕੋਈ ਕ੍ਰਾਈਮ ਕੀਤਾ ਹੈ ਨਹੀਂ। ਤਾਂ ਸੋ ਇਹ ਬਹੁਤ ਸਾਰੇ ਸਵਾਲ ਨੇ ਜੋ ਕਿ ਵੀਜ਼ਾ ਲੈਣ ਦੇ ਲਈ ਸਾਨੂੰ ਕਰਨੇ ਪੈਂਦੇ ਨੇ। ਵੀਜ਼ਾ ਅਪਲਾਈ ਕਰਨ ਦੇ ਲਈ ਇਹ ਸਾਰੇ ਸਵਾਲਾਂ ਦੇ ਜਵਾਬ ਦੇਣੇ ਪੈਂਦੇ ਨੇ ਕਿ ਹੁਣ ਅਗਰ ਇਹ ਭਾਰਤੀ ਪ੍ਰਵਾਸੀ ਹੋਰ ਕਿਸੇ ਦੇਸ਼ ਦੇ ਵਿੱਚ ਜਾਣ ਦੀ ਸੋਚ ਰਹੇ ਨੇ ਤਾਂ ਉਹ ਸਾਵਧਾਨ ਹੋ ਜਾਓ, ਕਿਉਂਕਿ ਉਹਨਾਂ ਨੂੰ ਹੋਰ ਵੀ ਕਿਸੇ ਕੰਟਰੀ ਦਾ ਵੀਜ਼ਾ ਨਹੀਂ ਮਿਲੇਗਾ। ਔਰ ਇਹ ਜਾਣਕਾਰੀ ਉਹਨਾਂ ਨਾਲ ਇਸ ਲਈ ਸਾਂਝੀ ਕਰ ਰਹੇ ਹਾਂ, ਤੁਹਾਡੇ ਸਾਰਿਆਂ ਨਾਲ ਇਹ ਜਾਣਕਾਰੀ ਇਸ ਲਈ ਸਾਂਝੀ ਕੀਤੀ ਜਾ ਰਹੀ ਹੈ ਕਿਉਂਕਿ ਹਾਲੇ ਵੀ ਬਹੁਤ ਸਾਰੇ ਗਲਤ ਟਰੈਵਲ ਏਜੰਟ ਨੇ ਜੋ ਕਿ ਗਲਤ ਅਫਵਾਹਾਂ ਫੈਲਾ ਕੇ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਉਂਦੇ ਨੇ ਤੇ ਲੱਖਾਂ ਦੇ ਵਿੱਚ ਪੈਸੇ ਵਸੂਲ ਕੇ ਲੋਕਾਂ ਨੂੰ ਬਾਹਰ ਭੇਜਣ ਦਾ ਦਾਅਵਾ ਕਰਦੇ ਨੇ। ਲੇਕਿਨ ਭੋਲੇ ਲੋਕ ਜਿਹੜੇ ਨੇ ਉਹ ਫਸ ਜਾਂਦੇ ਨੇ, ਉਹਨਾਂ ਨੂੰ ਇਹਨਾਂ ਦੇ ਪ੍ਰਤੀ ਜਾਗਰੂਕਤਾ ਨਹੀਂ ਹੈ ਔਰ ਉਹ ਲੱਖਾਂ ਰੁਪਏ ਖਰਚ ਕੇ ਫਿਰ ਵੀ ਡੰਕੀ ਲਗਾ ਕੇ ਹੀ ਦੇਸ਼ਾਂ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ ਜਾਣ ਦਾ ਪ੍ਰਯਾਸ ਕਰਦੇ ਨੇ। ਸੋ ਇਹਨਾਂ ਲਈ ਉਹ ਬਹੁਤ ਵੱਡੀ ਖਬਰ ਹੈ, ਸਾਵਧਾਨ ਰਹਿਣਾ ਚਾਹੀਦਾ ਹੈ, ਕਿਉਂਕਿ ਹੁਣ ਭਾਰਤੀ ਪ੍ਰਵਾਸੀ ਜੋ ਕਿ ਡਿਪੋਰਟ ਹੋ ਕੇ ਇੱਥੇ ਵਾਪਿਸ ਆਏ ਨੇ, ਜਿਨ੍ਹਾਂ ਨੂੰ USA ਤੋਂ ਦੇਸ਼ ਨਿਕਾਲਾ ਦੇ ਦਿੱਤਾ ਗਿਆ ਹੈ, ਉਹਨਾਂ ਨੂੰ ਹੋਰ ਵੀ ਕੰਟਰੀਆਂ ਦੇ ਵਿੱਚ ਵੀਜ਼ੇ ਨਹੀਂ ਮਿਲਣਗੇ। ਇਸ ਤੋਂ ਇਲਾਵਾ ਜਿਨ੍ਹਾਂ ਨੇ ਫੇਕ ਡਾਕੂਮੈਂਟਸ ਬਣਾ ਕੇ ਬਾਹਰ ਜਾਣ ਦਾ ਪ੍ਰਯਾਸ ਕੀਤਾ ਸੀ, ਜੋ ਡਿਪੋਰਟ ਹੋ ਕੇ ਆਏ ਨੇ, ਉਹਨਾਂ ਤੇ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਲਿੱਤਾ ਜਾਵੇਗਾ। ਤੇ ਦੱਸ ਦਈਏ ਕਿ ਜੋ ਟੂਰਿਸਟ ਵੀਜ਼ਾ ਲਗਾ ਕੇ ਉੱਥੇ ਜਾ ਕੇ ਕੰਟਰੀ ਦੇ ਵਿੱਚ ਪਹੁੰਚ ਕੇ USA ਦੀ ਉਹਨਾਂ ਨੇ ਵੀਜ਼ਾ ਐਕਸਟੈਂਡ ਕਰਵਾਇਆ ਸੀ, ਉਹਨਾਂ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਹੋਏਗੀ। ਤਾਂ ਇਹ ਦੋ ਤੱਥ ਵੀ ਨਾਲ ਨਾਲ ਸਾਹਮਣੇ ਆ ਰਹੇ ਨੇ ਕਿ ਆਖਿਰਕਾਰ ਜਿਹੜੇ ਭਾਰਤੀ ਪ੍ਰਵਾਸੀ ਵਾਪਸ ਆਏ ਨੇ, ਉਹਨਾਂ ਦੇ ਵਿੱਚੋਂ ਕਿੰਨਾਂ ਤੇ ਕਾਰਵਾਈ ਹੋਏਗੀ ਅਤੇ ਕਿੰਨਾਂ ਤੇ ਕਾਰਵਾਈ ਨਹੀਂ ਹੋਏਗੀ। ਤੇ ਦੱਸ ਦਈਏ ਕਿ ਫੇਕ ਡਾਕੂਮੈਂਟਸ, ਨਕਲੀ ਪਾਸਪੋਰਟ, ਹੋਰ ਵੀ ਜਿਹੜੀਆਂ ਚੀਜ਼ਾਂ ਨੇ, ਅਗਰ ਤੁਸੀਂ ਫੇਕ ਬਣਾਈਆਂ ਨੇ ਤਾਂ ਉਸ ਦਾ ਸਹਾਰਾ ਲੈ ਕੇ ਵਿਦੇਸ਼ ਜਾ ਰਹੇ ਹੋ ਜਾਂ ਜਾਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਤੇ ਵੀ ਇਹ ਕਾਰਵਾਈ ਹੋ ਸਕਦੀ ਹੈ, ਕਿਉਂਕਿ ਸਰਕਾਰ ਹੁਣ ਨਕਲੀ ਟਰੈਵਲ ਏਜੰਟਸ ਤੇ ਫੇਕ ਡਾਕੂਮੈਂਟਸ ਬਣਾਉਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਲਈ ਤਿਆਰ ਹੋ ਚੁੱਕੀ ਹੈ। ਪਹਿਲਾਂ ਵੀ ਸਰਕਾਰ ਬਹੁਤ ਕਦਮ ਉਠਾ ਰਹੀ ਸੀ, ਲੇਕਿਨ ਹੁਣ ਇਸ ਦੇ ਵਿਰੁੱਧ ਹੋਰ ਵੀ ਸਖਤਾਈ ਜਿਹੜੀ ਹੈ ਉਹ ਵੱਧ ਗਈ ਹੈ, ਕਿਉਂਕਿ ਕੱਲ੍ਹ ਹੀ USA ਤੋਂ ਭਾਰਤੀ ਪ੍ਰਵਾਸੀ ਜੋ ਨੇ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਹੈ, ਜਿਸ ਦੇ ਵਿੱਚ ਪੰਜਾਬ ਦੇ ਨੌਜਵਾਨ, ਮਹਾਰਾਸ਼ਟਰ, ਗੁਜਰਾਤ ਤੇ ਹੋਰ ਵੀ ਬਹੁਤ ਸਾਰੇ ਲੋਕ ਸ਼ਾਮਿਲ ਸਨ। ਔਰ ਪਰਿਵਾਰਾਂ ਨਾਲ ਗੱਲਬਾਤ ਕੀਤੀ ਤੇ ਪਰਿਵਾਰਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਸਾਰੇ ਪਰਿਵਾਰਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀ ਕਿ ਉਹ ਇਲੀਗਲ ਵੇ ਦੇ ਨਾਲ ਜਿਹੜੇ ਉਹ ਟਰੈਵਲ ਏਜੰਟਸ ਦਾ ਸਹਾਰਾ ਲੈ ਕੇ ਜਾ ਰਹੇ ਸੀ। ਟਰੈਵਲ ਏਜੰਟਸ ਨੇ ਉਹਨਾਂ ਨੂੰ ਗਲਤ ਸਲਾਹ ਦੇ ਕੇ ਇਲੀਗਲ ਵੇ ਦੇ ਨਾਲ, ਗੈਰ ਕਾਨੂੰਨੀ ਢੰਗ ਦੇ ਨਾਲ ਬਾਹਰ ਭੇਜਿਆ ਹੈ। ਸੋ ਵੱਡਾ ਸਵਾਲ ਖੜ੍ਹਾ ਹੁੰਦਾ ਹੈ ਕਿ ਬਹੁਤ ਸਾਰੇ ਨੌਜਵਾਨ ਸੀ ਜੋ ਕਿ ਡੰਕੀ ਲਗਾ ਕੇ ਜਾਂ ਕਿਸੇ ਹੋਰ ਗੈਰ ਕਾਨੂੰਨੀ ਢੰਗ ਦੇ ਨਾਲ ਬਾਹਰ ਗਏ ਸੀ। ਔਰ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗੇ ਕਿ ਇਹ ਜਿਹੜੇ ਸਾਰੇ ਨੌਜਵਾਨ ਸੀ, ਇਹਨਾਂ ਨੂੰ ਬਹੁਤ ਥੋੜ੍ਹਾ ਸਮਾਂ ਹੋਇਆ ਸੀ। ਜਦੋਂ ਵੀ ਇਹਨਾਂ ਨੇ ਪਨਾਮਾ ਬਾਰਡਰ ਪਾਰ ਕੀਤਾ, ਉਸ ਦੇ ਨਾਲ ਹੀ ਇਹਨਾਂ ਨੂੰ USA ਤੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਕੈਂਪ ਦੇ ਵਿੱਚ ਰੱਖਿਆ ਗਿਆ। ਔਰ ਬਹੁਤ ਸਾਰੇ ਵਿਊਜ਼ ਉਹਨਾਂ ਦੇ ਸਾਹਮਣੇ ਆ ਰਹੇ ਨੇ ਕਿ ਕੈਂਪ ਦੇ ਵਿੱਚ ਉਹਨਾਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕੀਤਾ ਗਿਆ ਔਰ ਇਸ ਵਿਵਹਾਰ ਤੋਂ ਉਹਨਾਂ ਨੂੰ ਸਬਕ ਲੈਣਾ ਚਾਹੀਦਾ ਹੈ ਕਿ ਉਹ ਦੁਬਾਰਾ ਵਿਦੇਸ਼ ਵਿੱਚ ਜਾਣ ਦੀ ਨਾ ਸੋਚਣ, ਕਿਉਂਕਿ ਅਗਰ ਉਹ ਦੁਬਾਰਾ ਕਿਸੇ ਗਲਤ ਟਰੈਵਲ ਏਜੰਟ ਦੇ ਹੱਥੇ ਚੜ੍ਹ ਜਾਂਦੇ ਨੇ ਤਾਂ ਉਹਨਾਂ ਦਾ ਫਿਰ ਲੱਖਾਂ ਦੇ ਵਿੱਚ ਪੈਸਾ ਬਰਬਾਦ ਹੋ ਸਕਦਾ ਹੈ, ਕਿਉਂਕਿ ਜੋ ਹੋਰ 20 ਦੇਸ਼ ਨੇ ਉਹ ਇਹਨਾਂ ਭਾਰਤੀ ਪ੍ਰਵਾਸੀਆਂ ਨੂੰ ਐਂਟਰੀ ਨਹੀਂ ਦੇਣਗੇ। ਔਰ ਗਲਤ ਟਰੈਵਲ ਏਜੰਟ ਬਹੁਤ ਸਾਰੀਆਂ ਗਲਤ ਸਲਾਹਾਂ ਦਿੰਦੇ ਨੇ ਕਿ ਤੁਸੀਂ ਫਿਰ ਹੋਰ ਕਿਸੇ ਕੰਟਰੀ ਦੇ ਵਿੱਚ ਅਪਲਾਈ ਕਰ ਸਕਦੇ ਹੋ, ਲੇਕਿਨ ਇੱਦਾਂ ਦੀ ਕੋਈ ਵੀ ਸਲਾਹ ਦੇ ਵਿੱਚ ਉਹ ਨਾ ਫਸਣ। ਸੋ ਇਹ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 20 ਦੇਸ਼ਾਂ ਦੇ ਵਿੱਚ ਉਹ ਹੁਣ ਨਹੀਂ ਜਾ ਸਕਦੇ, ਕਿਉਂਕਿ ਇਸ ਦਾ ਸਭ ਤੋਂ ਵੱਡਾ ਕਾਰਨ ਹੈ ਕਿ USA ਦਾ ਹੋਰ ਕੰਟਰੀਆਂ ਦੇ ਨਾਲ ਚੰਗੇ ਸਬੰਧ ਨੇ, ਇੱਕ ਦੂਜੇ ਦਾ ਡੇਟਾ ਜਿਹੜਾ ਹੈ ਉਹਨਾਂ ਕੋਲ ਮੌਜੂਦ ਹੁੰਦਾ ਹੈ ਔਰ ਅਗਰ ਇਹ ਭਾਰਤੀ ਪ੍ਰਵਾਸੀ ਦੁਬਾਰਾ ਆਪਣਾ ਡੇਟਾ ਲੈ ਕੇ ਹੋਰ ਕੰਟਰੀ ਵਿੱਚ ਜਾਣ ਦਾ ਪ੍ਰਯਾਸ ਕਰਦੇ ਨੇ ਤਾਂ ਉਹਨਾਂ ਨੂੰ ਉਹਨਾਂ ਦੇ ਵੱਲੋਂ ਵੀ ਨਾਂਹ ਹੀ ਮਿਲੇਗੀ, ਕਿਉਂਕਿ ਹੋਰ ਕੰਟਰੀਆਂ ਜਿਵੇਂ ਕੈਨੇਡਾ, ਆਸਟ੍ਰੇਲੀਆ, UK, New Zealand, ਹੋਰ ਵੱਡੀਆਂ ਕੰਟਰੀਜ਼ ਦੇ ਵਿੱਚ ਜਾਣਾ ਚਾਹੁੰਦੇ ਨੇ ਤਾਂ ਉੱਥੋਂ ਦਾ ਵੀਜ਼ਾ ਉਹਨਾਂ ਨੂੰ ਨਹੀਂ ਮਿਲੇਗਾ।